ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਤੋਂ ਲੈ ਕੇ ਅਠਾਈ ਫਰਵਰੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸ ਇਲਾਕੇ ਵਿੱਚ ਠੰਡ, ਧੁੰਦ, ਬੱਦਲਵਾਈ ਤੇ ਮੀਂਹ ਦੇ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਜਿਹੜੀ ਮੀਂਹ ਦੀ ਸੰਭਾਵਨਾ ਬਣ ਰਹੀ ਹੈ ਪੰਜਾਬ ਦੇ ਵਿੱਚ, ਉਸ ਦਾ ਕੀ ਅਸਰ ਹੈ। ਫਿਲਹਾਲ ਮੌਸਮ ਠੀਕ ਹੈ, ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਪੱਛਮੀ ਪਾਸੇ ਤੋਂ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਇਸ ਦਾ ਅਸਰ ਕੋਈ ਮੀਂਹ ਦੇ ਪੱਖ ਤੋਂ ਵੱਡਾ ਨਹੀਂ ਹੈ। ਸਵੇਰ ਦੇ ਸਮੇਂ ਹਲਕੀ ਦਰਮਿਆਨੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਪਰ ਮੌਸਮ ਦੁਪਹਿਰ ਦੇ ਸਮੇਂ ਸਾਫ਼ ਹੀ ਰਹਿੰਦਾ ਹੈ। ਪੱਚੀ ਡਿਗਰੀ ਤੋਂ ਉੱਪਰ ਤਾਪਮਾਨ ਚਲਾ ਗਿਆ ਹੈ ਦਿਨ ਦਾ ਅਤੇ ਰਾਤ ਦੇ ਤਾਪਮਾਨ ਥੋੜ੍ਹੇ ਠੰਡ ਵਾਲੇ ਬਣੇ ਹੋਏ ਨੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਂ ਅੱਜ ਦੁਪਹਿਰ ਦੇ ਸਮੇਂ ਚੰਗੀ ਧੁੱਪ ਲੱਗੇਗੀ, ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲੇਗੀ, ਪਰ ਬੱਦਲਵਾਈ ਦਾ ਅਸਰ ਕੋਈ ਬਹੁਤ ਵੱਡਾ ਨਹੀਂ ਹੈ। ਦੁਪਹਿਰ ਦੇ ਸਮੇਂ ਹਵਾ ਦੇ ਨਾਲ ਬੱਦਲਵਾਈ ਅੱਗੇ ਨਿਕਲਦੀ ਹੋਈ ਦਿਖਾਈ ਦੇਵੇਗੀ। ਪੱਚੀ ਤਰੀਕ ਨੂੰ ਵੀ ਸੇਮ ਇਸੇ ਤਰੀਕੇ ਦਾ ਮਾਹੌਲ ਬਣਿਆ ਹੋਇਆ ਦਿਖਾਈ ਦੇਵੇਗਾ। ਛੱਬੀ, ਸਤਾਈ ਅਤੇ ਅਠਾਈ ਤਰੀਕ ਨੂੰ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਪਹਾੜੀ ਖੇਤਰਾਂ ਵੱਲੋਂ ਸਿਸਟਮ ਜਿਹੜੇ ਪੱਛਮੀ ਸਿਸਟਮ ਬਣ ਰਹੇ ਨੇ, ਉਹ ਆਉਣ ਦੀ ਹੋਈ ਉਮੀਦ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ। ਛੱਬੀ, ਸਤਾਈ ਅਤੇ ਅਠਾਈ ਤਰੀਕ ਲਗਾਤਾਰ ਬੱਦਲਵਾਈ ਦਾ ਅਸਰ ਬਣਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਬੂੰਦਾਬਾਂਦੀ, ਕਿਣਮਣ ਕਣੀ ਪੰਜਾਬ ਦੇ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ। ਇਸ ਬੂੰਦਾਬਾਂਦੀ ਦੇ ਨਾਲ ਪੰਜਾਬ ਦਾ ਤਾਪਮਾਨ ਵੀ ਘਟੇਗਾ। ਦਿਨ ਦਾ ਐਵਰੇਜ ਤਾਪਮਾਨ ਹੁਣ ਪੱਚੀ ਡਿਗਰੀ ਤੋਂ ਪਾਰ ਜਾ ਚੁੱਕਿਆ, ਜੋ ਕਿ ਥੋੜ੍ਹਾ ਜਿਹਾ ਘਟਦਾ ਹੋਇਆ ਦਿਖਾਈ ਦੇਵੇਗਾ। ਦੋ ਤੋਂ ਤਿੰਨ ਡਿਗਰੀ ਥੱਲੇ ਆਉਣ ਦੀ ਉਮੀਦ ਤਾਪਮਾਨ ਦੀ ਬਣੀ ਹੋਈ ਹੈ। ਫਿਲਹਾਲ ਕਿਸਾਨਾਂ ਦੇ ਲਈ ਇਹੀ ਰਿਕੁਐਸਟ ਹੈ ਕਿ ਪਾਣੀ, ਖਾਦ ਵਗੈਰਾ ਤਾਂ ਫਿਲਹਾਲ ਜੋ ਲਗਾ ਰਹੇ ਨੇ ਉਹਨਾਂ ਦਾ ਧਿਆਨ ਰੱਖੋ, ਕਿਉਂਕਿ ਪਾਣੀ ਦੀ ਜ਼ਰੂਰਤ ਤਾਂ ਫਿਲਹਾਲ ਨਹੀਂ ਹੈ, ਕਿਉਂਕਿ ਬੀਤੇ ਦਿਨੇ ਵੀਹ ਦੇ ਤਰੀਕ ਦੇ ਨੇੜੇ ਤੇੜੇ ਇੱਕ ਮੀਂਹ ਹੋਇਆ ਹੈ। ਖਾਦ ਸਪਰੇਅ ਅਜੇ ਫਿਲਹਾਲ ਕਿਸਾਨ ਵੀਰ ਹਜੇ ਵੀ ਕਰ ਰਹੇ ਨੇ, ਕਿਉਂਕਿ ਆਖਰੀ ਸਪਰੇਹਾਂ ਜਿਹਦੇ ਵਿੱਚ ਤੇਲਾ ਅਤੇ ਪੀਲੀ ਪੂੰਗੀ ਦੀ ਕਣਕ ਨੂੰ ਸਪਰੇਅ ਹੋਣੀ ਹੈ, ਤਾਂ ਉਹਦੇ ਵਿੱਚ ਧਿਆਨ ਰੱਖੋ ਕਿਉਂਕਿ ਛੱਬੀ, ਸਤਾਈ, ਅਠਾਈ ਤਰੀਕ ਨੂੰ ਮੀਂਹ ਦੀ ਸੰਭਾਵਨਾ ਬਣ ਰਹੀ ਹੈ, ਅਜਿਹੇ ਦੇ ਵਿਚਕਾਰ ਕਿਸਾਨਾਂ ਦਾ ਨੁਕਸਾਨ ਹੋ ਸਕਦਾ ਹੈ। ਬਾਕੀ ਆਮ ਜਨਤਾ ਦੇ ਲਈ ਇਹੀ ਬੇਨਤੀ ਹੈ, ਕਿਉਂਕਿ ਅਜੇ ਇੰਨੀ ਜ਼ਿਆਦਾ ਗਰਮੀ ਨਹੀਂ ਵਧੀ, ਆਪਣੇ ਕੱਪੜੇ ਵਗੈਰਾ ਪਾ ਕੇ ਰੱਖੋ, ਕਿਉਂਕਿ ਅਚਾਨਕ ਸਰਦ ਗਰਮੀ ਦਾ ਮਾਹੌਲ ਬਣ ਜਾਂਦਾ ਹੈ ਤਾਂ ਬਿਮਾਰ ਹੋਣ ਦੇ ਚਾਂਸ ਜ਼ਿਆਦਾ ਬਣ ਜਾਂਦੇ ਨੇ। ਫਿਲਹਾਲ ਜਿਹੜੀ ਉਮੀਦ ਇਹੀ ਹੈ ਕਿ ਅਠਾਈ ਤਰੀਕ ਨੂੰ ਜ਼ਿਆਦਾ ਮੀਂਹ ਹੈ, ਛੱਬੀ ਤਰੀਕ ਨੂੰ ਥੋੜ੍ਹਾ ਜਿਹਾ ਘੱਟ ਹੈ, ਸਤਾਈ ਅਤੇ ਅਠਾਈ ਤਰੀਕ ਨੂੰ ਜ਼ਿਆਦਾ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਕੋਈ ਵੀ ਨਵੀਂ ਅਪਡੇਟ ਆਵੇਗੀ ਤਾਂ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।